Jalandhar ਵਿੱਚ ਨਗਰ ਨਿਗਮ ਯੂਨੀਅਨ ਚਾਰ ਦਿਨਾਂ ਤੋਂ ਪ੍ਰਸ਼ਾਸਨ ਵਿਰੁੱਧ ਪ੍ਰਦਰਸ਼ਨ ਕਰ ਰਹੀ ਸੀ ਤੇ ਯੂਨੀਅਨ ਤੇ ਪ੍ਰਸ਼ਾਸਨ ਵਿਚਕਾਰ ਹੋਈ ਮੀਟਿੰਗ ਵਿੱਚ ਅੱਜ ਇੱਕ ਸਮਝੌਤਾ ਹੋਇਆ ਹੈ, ਜਿਸ ਤੋਂ ਬਾਅਦ ਯੂਨੀਅਨ ਨੇ ਹੜਤਾਲ ਵਾਪਸ ਲੈ ਲਈ ਹੈ। ਜਾਣਕਾਰੀ ਦਿੰਦਿਆਂ ਮੇਅਰ ਵਿਨੀਤ ਧੀਰ ਨੇ ਕਿਹਾ ਕਿ ਯੂਨੀਅਨ ਨਾਲ ਅੱਜ ਦੀ ਮੀਟਿੰਗ ਤੋਂ ਬਾਅਦ ਕਰਮਚਾਰੀਆਂ ਨੇ ਹੜਤਾਲ ਖਤਮ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਅੱਜ ਨੇਤਾ ਨਾਲ ਇੱਕ ਸਮਝੌਤਾ ਹੋ ਗਿਆ ਹੈ, ਜਿਸ ਵਿੱਚ ਕਰਮਚਾਰੀਆਂ ਵੱਲੋਂ ਸਰਕਾਰੀ ਛੁੱਟੀਆਂ ਤੇ ਕੰਮ ਕਰਨ ਜਾਂ ਸਰਕਾਰੀ ਛੁੱਟੀਆਂ ਦੇ ਪੈਸੇ ਲੈਣ ਦਾ ਮੁੱਦਾ ਉਠਾਇਆ ਗਿਆ ਹੈ। ਮੇਅਰ ਨੇ ਕਿਹਾ ਕਿ ਇਸ ਲਈ ਇੱਕ ਖਰੜਾ ਤਿਆਰ ਕਰਕੇ ਉੱਚ ਅਧਿਕਾਰੀਆਂ ਨੂੰ ਭੇਜਿਆ ਜਾਵੇਗਾ ਤੇ ਸਰਕਾਰੀ ਛੁੱਟੀਆਂ ਦੇ ਪੈਸੇ ਅਪ੍ਰੈਲ ਮਹੀਨੇ ਵਿੱਚ ਕਰਮਚਾਰੀਆਂ ਨੂੰ ਦਿੱਤੇ ਜਾਣਗੇ। ਇਸ ਸਮੇਂ ਦੌਰਾਨ ਕਰਮਚਾਰੀਆਂ ਨੂੰ ਹਰ ਤਿੰਨ ਮਹੀਨਿਆਂ ਬਾਅਦ ਸਰਕਾਰੀ ਛੁੱਟੀਆਂ ਲਈ ਪੈਸੇ ਦਿੱਤੇ ਜਾਣਗੇ। ਇਸ ਦੇ ਨਾਲ ਹੀ ਇਕਰਾਰਨਾਮੇ ਬਾਰੇ ਉਠਾਏ ਗਏ ਸਵਾਲਾਂ ਦੇ ਸੰਬੰਧ ਵਿੱਚ ਉਹਨਾਂ ਕਿਹਾ ਕਿ ਕਈ ਮੁੱਦਿਆਂ ਤੇ ਸਹਿਮਤੀ ਬਣ ਗਈ ਹੈ, ਪਰ ਕਾਮਿਆਂ ਨੂੰ ਭਰੋਸਾ ਦਿੱਤਾ ਗਿਆ ਹੈ ਕਿ ਸਰਕਾਰ ਨੇ ਗਿਆਰਾਂ ਸੌ ਛਿਆਨਵੇਂ ਲੋਕਾਂ ਦੀ ਸਥਾਈ ਭਰਤੀ ਨੂੰ ਮਨਜ਼ੂਰੀ ਦੇ ਦਿੱਤੀ ਹੈ, ਪਰ ਕੁਝ ਕਾਗਜ਼ੀ ਕਾਰਵਾਈ ਲੰਬਿਤ ਹੈ ਤੇ ਜਦੋਂ ਤੱਕ ਇਹ ਪੂਰਾ ਨਹੀਂ ਹੁੰਦਾ, ਕੱਚੇ ਕਾਮਿਆਂ ਦੀ ਭਰਤੀ ਨਹੀਂ ਕੀਤੀ ਜਾ ਸਕਦੀ। ਇਸ ਬਾਰੇ ਵੀ ਸਹਿਮਤੀ ਬਣ ਗਈ ਹੈ, ਜਿਸ ਤੋਂ ਬਾਅਦ ਕਰਮਚਾਰੀਆਂ ਨੇ ਹੜਤਾਲ ਖਤਮ ਕਰ ਦਿੱਤੀ ਹੈ।
ਯੂਨੀਅਨ ਦੀਆਂ ਕੁਝ ਡਿਮਾਂਡਸ ਸੀਗੀਆਂ, ਜਿਹਦੇ ਸੰਬੰਧ ਦੇ ਵਿੱਚ ਪਿਛਲੇ ਚਾਰ ਦਿਨਾਂ ਤੋਂ ਧਰਨਾ ਲੱਗਾ ਹੋਇਆ ਸੀਗਾ। ਤਾਂ ਸੋ ਅੱਜ ਸਾਡੀ ਯੂਨੀਅਨ ਦੇ ਜਿਹੜੇ ਲੀਡਰ ਸਾਹਿਬਾਨ ਹੈ, ਇਹਨਾਂ ਦੇ ਨਾਲ ਸਾਡੀ ਸਹਿਮਤੀ ਬਣ ਗਈ ਹੈ ਔਰ ਜਿਹਦੇ ਵਿੱਚ ਮੇਨਲੀ ਦੋ ਡਿਮਾਂਡਸ, ਉਹਦੇ ਵਿੱਚ ਜਿਹੜੇ ਸਾਡੇ ਸਾਥੀ ਹੈ, ਜਿਹੜੇ ਇਹ ਜਦੋਂ ਗਜ਼ਟਿਡ ਹੌਲੀਡੇਜ਼ ਹੁੰਦੀਆਂ ਉਹਦੇ ਵਿੱਚ ਇਹ ਕੰਮ ਕਰਦੇ ਆ ਔਰ ਉਹਦੀ ਇਹ ਛੁੱਟੀ ਦੀ ਡਿਮਾਂਡ ਜਾਂ ਐਕਸਟਰਾ ਪੈਸਿਆਂ ਦੀ ਜਿਹੜੀ ਉਹਦੀ ਡਿਮਾਂਡ ਸੀਗੀ, ਉਹ ਅਸੀਂ ਇੱਕ ਮਤਾ ਬਣਾ ਕੇ ਅਸੀਂ ਉੱਥੇ ਭੇਜ ਵੀ ਦਿਆਂਗੇ। ਔਰ ਉਸ ਤੋਂ ਇਲਾਵਾ ਅਸੀਂ ਇਹਨਾਂ ਨੂੰ ਯਕੀਨੀ ਦਿਲਵਾਤਾ ਵਾ ਕਿ ਅਗਲੇ ਜਿਹੜਾ ਇਸੇ ਜਿਹੜਾ ਹੁਣ ਮਹੀਨੇ ਦੇ ਐਂਡ ਦੇ ਵਿੱਚ ਤੇ ਅਸੀਂ ਉਹ ਇਹਦੀ ਪੂਰਾ ਪੇਪਰ ਵਰਕ ਕਰਕੇ ਤੇ ਅਗਲੇ ਮਹੀਨੇ ਇਹਨਾਂ ਨੂੰ ਜਿਹੜੀਆਂ ਦੋ ਗਜ਼ਟਿਡ ਇਹਨਾਂ ਦੀਆਂ ਹੌਲੀਡੇਜ਼ ਨਿਕਲੀਆਂ ਜਿਹੜੀਆਂ ਸਾਡੇ ਅਪ੍ਰੈਲ ਮਹੀਨੇ ਤੋਂ ਬਾਅਦ, ਉਹਦੀ ਅਸੀਂ ਇਹਨਾਂ ਨੂੰ ਸੈਲਰੀ ਵੀ ਦਿਆਂਗੇ। ਔਰ ਉਸ ਤੋਂ ਬਾਅਦ ਹਰ ਕੁਆਟਰਲੀ, ਹਰ ਤਿੰਨ ਮਹੀਨੇ ਬਾਅਦ ਇਹਨਾਂ ਨੂੰ ਜਿਹੜੀ ਗਜ਼ਟਿਡ ਹੌਲੀਡੇਜ਼ ਦੀ ਇਹਨਾਂ ਨੂੰ ਪੈਸੇ ਮਿਲ ਜਾਇਆ ਕਰੂਗੇ।
ਤੇ ਸਰ, ਤੇ ਠੇਕੇਦਾਰਾਂ ਨੂੰ ਲੈ ਕੇ ਵੱਡੇ ਸਵਾਲ ਚੱਕੇ ਜਾ ਰਹੇ ਸੀ, ਇਸ ਦੇ ਬਾਰੇ?
ਠੇਕੇਦਾਰੀ ਨੂੰ ਲੈ ਕੇ ਜਿਹੜੀ ਯੂਨੀਅਨ ਦੇ ਲੀਡਰ ਸਾਹਿਬਾਨ ਨੂੰ ਚਿੰਤਾ ਸੀਗੀ, ਉਹਦੇ ਵਿੱਚ ਤਕਰੀਬਨ ਸਾਡੀ ਕਾਫੀ ਚੀਜ਼ਾਂ ਤੇ ਸਹਿਮਤੀ ਬਣੀ, ਪਰ ਇਸ ਚੀਜ਼ ਤੇ ਇਹਨਾਂ ਨੂੰ ਅਸੀਂ ਯਕੀਨੀ ਦਿਲਵਾਤਾ ਕਿ ਜਦੋਂ ਤੱਕ ਸਾਡੀ ਸਰਕਾਰ ਵੱਲੋਂ ਜਿਹੜੀ ਪੱਕੀ ਭਰਤੀ ਗਿਆਰਾਂ ਸੌ ਛਿਆਨਵੇਂ ਬੰਦੇ ਉਹ ਸਰਕਾਰ ਨੇ ਆਲਰੇਡੀ ਮਨਜ਼ੂਰ ਕਰਤੇ ਆ, ਉਹ ਪੇਪਰ ਵਰਕ ਉਹਦਾ ਇਨ ਪ੍ਰੋਸੈਸ ਹੈ ਔਰ ਮੈਨੂੰ ਉਮੀਦ ਹੈ ਬਹੁਤ ਜਲਦ ਪੱਕੀ ਭਰਤੀ ਹੋ ਜਾਏਗੀ। ਉਦੋਂ ਤੱਕ ਅਸੀਂ ਜਿਹੜੇ ਕਲਾਸ ਫੋਰ ਦੇ ਸਾਡੇ ਜਿਹੜੇ ਕਰਮੀ ਆ, ਉਹਨਾਂ ਦੀ ਉਦੋਂ ਤੱਕ ਅਸੀਂ ਭਰਤੀ ਨਹੀਂ ਕਰਾਂਗੇ।
ਕੀ ਹੁਣ ਧ- ਧਰਨਾ ਚੁਕਾ ਦਿੱਤਾ?
ਹਾਂਜੀ, ਬਿਲਕੁਲ ਬਿਲਕੁਲ ਜੀ, ਧਰਨਾ ਚੱਕਿਆ ਗਿਆ ਜੀ।
ਸਰ, ਉਹਨਾਂ ਨੇ ਕੋਈ ਟਾਈਮ ਪੀਰੀਅਡ ਤੇ ਨਹੀਂ ਮੰਗਿਆ ਕਿ ਹੁਣ ਇੰਡੈਫੀਨਿਟਲੀ ਮਤਲਬ ਸਟ੍ਰਾਈਕ ਜਿਹੜੀ ਖਤਮ ਕਰ ਦਿੱਤੀ ਗਈ?
ਨਹੀਂ, ਸਟ੍ਰਾਈਕ ਖਤਮ ਕਰਤੀ ਹੈ। ਉਹਨਾਂ ਨੇ ਸਿਰਫ ਪ੍ਰੋਸੀਡਿੰਗ ਮੰਗੀ ਹੈ, ਜਿਹੜੀ ਜੋ ਸਾਡੀ ਸਹਿਮਤੀ ਬਣੀ ਹੈ, ਉਹ ਪ੍ਰੋਸੀਡਿੰਗ ਤਕਰੀਬਨ ਪਿਛਲੇ ਅਗਲੇ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਇਹਨਾਂ ਨੂੰ ਦੇ ਦਿੱਤੀ ਜਾਏਗੀ।
ਠੀਕ ਹੈ sir, thank
Thank you.
ਠੀਕ sir.
thank you sir.